ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਆਪਾਂ ਵਲੌਗ ਸਟਾਰਟ ਕਰਦੇ ਆ ਆਪਣੇ ਘਰ ਤੋਂ। ਤੇ ਹੁਣ ਅਸੀਂ ਇੱਧਰ ਆਣ ਕੇ ਬੈਠੇ ਹੋਏ ਆ ਬੋਹੜ ਦੀ ਛਾਂ ਥੱਲੇ। ਇਹ ਬੋਹੜ ਹੀ ਆ?
ਟਾਹਲੀ ਆ।
ਟਾਹਲੀ ਦੀ ਛਾਂ ਥੱਲੇ, ਟਾਹਲੀ ਦੀ ਛਾਂ ਥੱਲੇ। ਟਾਹਲੀ ਦੀ ਛਾਂ ਜਿਹੜੀ ਆ ਉਧਰੋਂ ਤਾਂ ਸਾਰੀ ਹੋਈ ਪਈ ਆ, ਇੱਧਰੋਂ ਛਾਂ ਆ ਬਸ ਇੱਧਰਲੀ ਸਾਈਡ ਤੋਂ।
ਹੁਣ ਸਿਆਲਾਂ 'ਚ ਇੰਨੀ ਲੋੜ ਵੀ ਨਹੀਂ ਨਾ, ਧੁੱਪ ਦੀ ਲੋੜ ਆ।
ਹੈ। ਹਾਂ, ਹੁਣ ਧੁੱਪ ਦੀ ਲੋੜ ਆ, ਪਰ ਇਸ ਟਾਈਮ ਤਾਂ ਛਾਂ ਦੀ ਲੋੜ ਹੈਗੀ ਆ। ਇਸ ਟਾਈਮ ਆਪਾਂ ਛਾਂ 'ਚ ਬੈਠੇ ਆ।
ਜਿੰਨਾ ਚਿਰ ਬੈਠੀ ਬੈਠੀ ਆ, ਜਦੋਂ ਬਾਹਰ ਧੁੰਦਾਂ ਪੈਣ ਲੱਗ ਗਈਆਂ ਨਾ,
You know ਦੇਖਿਆ, ਫੇਰ ਅਸੀਂ ਧੁੱਪ ਲੱਭਣੀ ਆਪਾਂ,
ਫੇਰ ਤੈਂ ਕਹਿਣਾ ਹਾਏ ਇੱਥੇ ਤੇ ਥਾਂ ਨਾ ਹੋਵੇ।
ਫੇਰ ਆਪਾਂ ਧੁੱਪਾਂ ਲੱਭਣੀ ਅੰਮਾ। ਇੱਧਰ ਸਾਡੇ ਦੀਦੀ ਜੀ ਖੜੇ ਹੋਏ ਆ, ਦੇਖੋ।
ਹਮ।
ਤੇ ਇੱਧਰ ਦੀਦੀ ਜੀ ਖੜੇ ਹੋਏ ਆ ਤੇ ਅਸੀਂ ਇਹਨਾਂ ਦੇ ਘਰੇ ਆ ਜਾਈਦਾ ਆ। ਸਾਡਾ ਇਹਨਾਂ ਦੇ ਨਾਲ ਤੇ ਪਿਆਰ ਜ਼ਿਆਦਾ ਪੈ ਗਿਆ ਇੱਥੇ ਆਣ ਕੇ। ਤੇ ਹੁਣ ਇਹਨਾਂ ਦੇ ਘਰੇ ਵੀ, ਹਾਂ, ਇਹਨਾਂ ਦੇ ਘਰੇ ਮਿਸਤਰੀ ਵੀ ਲੱਗੇ, ਇਹਨਾਂ ਦੇ ਵੀ ਮਿਸਤਰੀ ਘਰੇ ਲੱਗੇ ਹੋਏ ਆ, ਕੰਮ ਕਾਰ ਚੱਲਣ ਦੇ ਆ।
ਆਂਢ ਗੁਆਂਢ ਬਣਾਉਣਾ ਪੈਂਦਾ। ਉਹੀ ਤਾਂ ਘਰ ਆ ਲਾਗੇ।
ਤੇ ਉੱਧਰੋਂ ਸਾਡੇ ਵੀ ਕੰਮ ਕਾਰ ਚੱਲਣ ਦੇ ਆ। ਤੇ ਦੋਨਾਂ ਪਾਸੇ ਤੁਹਾਨੂੰ ਪਤਾ ਕੰਮ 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 ਹੀ ਕੰਮ। ਤੇ ਇੱਥੇ ਹੁਣ ਦੇਖਿਆ ਬਹੁਤ ਹੀ ਜ਼ਿਆਦਾ ਨਾ ਜਦੋਂ ਹੈ।
ਥੱਕੇ ਪਏ ਭਰਾਵਾ ਕੰਮ ਕਰ ਕਰਕੇ। ਮੈਂ ਕਿਹਾ ਥੱਕੇ ਪਏ ਕੰਮ ਕਰ ਕਰਕੇ।
ਸਹੀ ਗੱਲ ਆ, ਸਹੀ ਗੱਲ ਆ।
ਸੱਚੀ ਮਿੱਟੀ ਘੱਟਾ ਜਿਹਾ ਇੱਕੋ ਜਿਹਾ ਸਰੀਰ ਹੋ ਗਿਆ।
ਹਾਂ, ਆਪਣਾ ਸਰੀਰ ਵੀ ਏਦਾਂ ਹੀ ਹੋਇਆ ਪਿਆ, ਮਿੱਟੀ ਘੱਟੇ ਵਾਲਾ ਜਿਹਾ ਹੀ।
ਹਾਂ,
ਸਰੀਰ ਵੀ ਉਦਾਂ ਦੇ ਹੋ ਗਏ।
ਸਰੀਰ ਵੀ ਉਹੋ ਜਿਹੇ ਹੋ ਗਏ ਆ ਹੁਣ। ਜਦੋਂ ਕਹਿੰਦੇ
ਮੈਨੂੰ ਤਾਂ ਸੁਸਤੀ ਪਈ ਪਈ ਆ ਬਸ।
ਬਹਿ ਜਾ ਤੂੰ ਫੜੀ।
ਬਸ ਬਹਿਣਾ ਕੀ ਆ, ਮੈਂ ਨਾ ਮੇਰਾ ਕੰਮ ਮੁੱਕਦਾ ਹੈਗਾ।
ਉਹ ਮੰਜਾ ਲੈ ਲਾ। ਮੈਂ ਕਹਿੰਦੀ ਮੰਜਾ।
ਹਾਂ।
ਕੰਮ ਏਦਾਂ ਹੀ ਆ, ਜਿੰਨਾ ਟਾਈਮ ਘਰ ਨਹੀਂ ਬਣਦਾ ਓਨਾ ਟਾਈਮ ਕੰਮ ਏਦਾਂ ਹੀ ਰਹਿਣਾ।
ਹਾਂ, ਮੈਂ ਰਸੋਈ ਸਾਰੀ ਅੱਜ ਗਿੱਲੀ ਕਰਕੇ ਰੱਖ ਦਿੱਤੀ, ਮੇਰੀ
ਮਿੱਟੀ ਘੱਟਾ
ਆਹ ਮੰਜਾ ਇੱਥੇ ਕਰ ਲਾ ਪੁੱਤ, ਗੱਦੀਆਂ
ਟੈਨਸ਼ਨ ਪਾ ਦਿੱਤੀ।
ਆ ਲੈ।
ਤੇ ਰੱਖ ਦੇ ਕੱਪੜੇ। ਹੂੰ।
ਇੱਥੇ ਇਹਨਾਂ ਦਾ ਤਾਂ ਨਹੀਂ ਕਰੀ ਦੇ ਇੱਧਰ
ਹੂੰ।
ਤੇ
ਇਹਨਾਂ ਨਾਲ ਸੜ।
ਚਲੀਏ। ਓ
ਹਾਂ ਇਹ ਤਾਂ ਕਰਤੀ ਪੂਰੀ।
ਮਨੂ, ਆ ਦੇ ਕੀ ਕੀਤਾ ਮਨਵੀਰ, ਆਹ ਤੇ ਗਾਣੇ ਕੀ ਕੀਤਾ? ਆ ਜਾ ਲੈਣ ਚੱਲੀ ਮੈਂ। ਉਹਦੇ ਗਾਣੇ ਕੀ ਕੀਤਾ ਮਨਵੀਰ? ਉਹਦੇ ਗਾਣੇ ਕੀ ਕੀਤਾ? ਉਹ ਮੰਨੂ, ਉਹਦੇ ਅੰਕਲ ਤਾਂ ਡਰਿਆ ਬੜੀ ਜ਼ੋਰ ਦੀ। ਆ ਦੇ, ਆ ਦੇ ਮੈਨੂੰ, ਆ ਦੇ, ਆ ਦੇ ਕੀ ਕੀਤਾ?
ਮੈਨੂੰ ਪਰੌਂਠੀ ਲੈ ਲਾ ਆਲੂ ਵਾਲੀ।
ਆ ਦੇ ਆਲੂ ਵਾਲੀ ਪਰੌਂਠੀ ਲੈ ਲੈ ਜਾ। ਉਹਦੇ ਕੀ ਕੀਤਾ ਗਾਣੇ? ਕੀ ਕੀਤਾ ਗਾਣੇ?
ਇਹ ਲੈ।
ਇਹ ਮੁੰਡਾ ਭੱਜ ਗਿਆ।
ਆਈ ਮੈਂ ਸਿਆਰ।
ਚੱਲੀਏ।
ਆਈ ਇਹਨਾਂ ਤੋਂ ਗੋਲੀ ਲਿਆ।
ਹੁਣ ਕਹਿਣਾ ਜਦੋਂ ਆਉਂਦੇ ਗੋਲੀਆਂ ਹੀ ਖਾਂਦੇ।
ਮੇਰਾ ਬਹੁਤ ਬੁਰਾ ਹਾਲ ਆ, ਮੈਂ ਤਾਂ।
ਮੇਰਾ ਸਵੇਰ ਦਾ ਦੇਖ ਲਓ ਕਿੰਨਾ, ਮੈਂ ਰਾਤ ਦੀ ਬਿਮਾਰ ਆ। ਗਲਾ ਬਹੁਤ ਦਰਦ ਹੁੰਦਾ ਨਾ,
ਬਹੁਤ ਦੁਖਦਾ ਮੇਰਾ ਗਲਾ, ਮੇਰਾ ਸਿਰ ਹੀ ਨਹੀਂ, ਅੱਖ 'ਚ ਪਾਣੀ ਆਈ ਜਾਂਦਾ, ਅੱਖ ਵੀ ਨਹੀਂ ਖੁੱਲਦੀ ਚੱਜ ਨਾਲ। ਮੀਟ ਹੋਈ ਜਾਂਦੀਆਂ ਅੱਖਾਂ 'ਚ। ਜਾਂ ਤਾਂ ਬੀਪੀ ਘਟ ਗਿਆ।
ਬੀਪੀ ਬੂਪੀ ਘਟ ਗਿਆ ਹੋਣਾ। ਚੱਲੀਏ ਫਿਰ।
ਦੁੱਧ ਲਿਆਉਣਾ ਉੱਥੇ ਜਾ ਕੇ।
ਆ ਗਿਆ ਚਾਹ ਨਾਲ ਇਹ ਬਣਾ ਦਿਓ, ਮਸਾਲਾ ਜਿਹਾ ਰੱਖਿਆ ਤੇ ਆਲੂ ਵਾਲੇ ਸਾਰੇ ਤੁਸੀਂ ਮਿਕਸ ਕੀਤਾ ਆ, ਮੈਂ
ਅੱਛਾ ਅੱਛਾ, ਠੀਕ ਆ।
ਹੋਰ ਜੀ, ਅਸੀਂ ਚੱਲੇ ਆ ਹੁਣ ਘਰ ਨੂੰ। ਘਰੇ ਜਾ ਕੇ ਅਸੀਂ ਰੋਟੀ ਪਾਣੀ ਬਣਾਉਣਾ, ਰੋਟੀ ਪਾਣੀ ਖਾ ਕੇ ਫੇਰ ਅਸੀਂ ਆਵਾਂਗੇ ਦੁਬਾਰਾ। ਹਨਾ ਨੰਨੀ?
ਖਾਣਾ।
ਹਨਾ? ਇਹ ਰੋਟੀ ਬਣਾ ਕੇ ਸੌਦਾ ਲੈਣਾ ਦੁਕਾਨ ਤੋਂ, ਦੁਕਾਨ ਤੋਂ ਸਮਾਨ ਲਿਆਣ ਕੇ ਤੇ ਹੈ।
ਪਿੱਛੋਂ ਨਾ ਬਣਾਈ ਮੇਰਾ।
ਹਾਂਜੀ, ਨਹੀਂ ਨਹੀਂ, ਚਲੀਏ।
ਕੰਮ ਕਰਦੇ। ਕੰਮ ਨਹੀਂ ਕਰਦੇ।
ਨਹੀਂ, ਉੱਦਾਂ ਹੀ ਬੈਠੇ ਆ ਉਹ, ਬੈਠੇ ਹੋਏ ਆ ਉੱਦਾਂ ਹੀ।
ਚਾਬੀ।
ਮੇਰੇ ਕੋਲ ਉੱਦਾਂ ਹੀ ਬੈਠੇ ਆ। ਹਾਂਜੀ ਜੀ, ਮੈਂ ਲੱਗੀ ਆ ਘਰ ਦਾ ਥੋੜਾ ਜਿਹਾ ਸੌਦਾ ਲੈ ਕੇ ਆਉਣ। ਸੌਦਾ ਤੇ ਆਪਣੇ ਇੱਥੇ ਬਾਹਰ ਹੀ ਆ ਦੁਕਾਨ, ਤੇ ਦੁਕਾਨ ਬਾਹਰ ਹੀ ਆ।
ਮੈਂ ਕਰਾਂ।
ਮਨਵੀਰ ਨੂੰ ਵੀ ਮੈਨੂੰ ਨਾਲ ਲੈ ਕੇ ਆਉਣਾ ਪੈਂਦਾ, ਹਨਾ ਮਨਵੀਰ?
ਕਿੰਨੇ ਜਾਣਾ ਆਪਾਂ?
ਕੀ?
ਦਾਦੀ ਕਿੰਨੇ ਜਾਣਾ ਆਪਾਂ?
ਦਾਦੀ ਨੂੰ ਕਾਹਤੋਂ ਨਹੀਂ? ਦਾਦੀ ਤੈਨੂੰ ਚੀਜ਼ੀਆਂ ਲੈ ਕੇ ਦਿੰਦੇ ਹੁੰਦੇ ਆ। ਦਾਦੀ ਨੂੰ ਨਹੀਂ ਤੂੰ ਲੈ ਕੇ ਜਾਣਾ। ਦਾਦੀਆਂ ਤੈਨੂੰ ਪਤਾ ਕਿੰਨੀਆਂ ਚੀਜ਼ੀਆਂ ਲੈ ਕੇ ਦਿੰਦੇ ਹੁੰਦੇ ਜਦੋਂ ਦਾਦੀ ਨਾਲ ਜਾਣਾ ਆ ਤੂੰ। ਇੱਥੇ ਆਟਾ ਚੱਕੀ ਦੀ ਆਵਾਜ਼ ਆ। ਹਾਂਜੀ ਜੀ, ਮੰਮਾ ਲੱਗਿਆ ਜੀ ਆਟਾ ਗੁੰਨਣ। ਮੈਂ ਸਮਾਨ ਲੈ ਆਈ ਹਾਂ, ਆਟਾ ਲੈ ਕੇ ਆਈ ਹਾਂ। ਸਾਡਾ ਇਹ ਸਮਾਨ ਉੱਧਰ ਆ ਘਰੇ। ਆ ਮਿਰਚਾਂ ਲੈ ਕੇ ਆਈ ਮੰਮਾ, ਮਿਰਚਾਂ ਖੁੱਲੀਆਂ ਮਿਲੀਆਂ।
ਵਧੀਆ ਤੇ ਪਕੌੜੀ ਬਹੁਤ।
ਨਮਕ ਲੈ ਕੇ ਆਈ ਹਾਂ।
ਉੱਥੋਂ ਹੁਣ ਲਿਆਂਦਾ ਚੱਲ।
ਤੇ ਘਿਓ ਲੈ ਕੇ ਆਈ ਹਾਂ।
ਚੱਲ ਠੀਕ।
ਉਹ ਤਾਂ ਕਹਿੰਦੇ ਬਾਅਦ ਚੋਂ ਪੈਸੇ ਦੇ ਜਿਓ। ਮੈਂ ਕਿਹਾ ਨਹੀਂ, ਮੈਂ ਹੁਣੀ ਕੱਟ ਲਓ।
ਹਾਂ। ਭਰਾਵਾ ਬਾਅਦ ਚ ਕੀ।
ਆ ਚੇਤਾ ਨੀ ਰਹਿੰਦਾ।
ਹੂੰ। ਦੇਣੇ ਤਾਂ ਹੈ ਹੀ ਆ।
ਉਹ ਪੇਸਟ ਆ, ਆਹ ਪੇਸਟ ਆ। ਵਿਕਰਮ ਨੂੰ ਦੱਸਿਓ ਨਾ ਹਜੇ।
ਕਾਹਦਾ?
ਜਦੋਂ ਰੋਟੀ ਮੰਗੂਗੇ ਨਾ, ਜਦੋਂ ਰੋਟੀ ਮੰਗੂਗੇ, ਉਦੋਂ ਦਿਖਾਇਓ।
ਆਹ। ਹੂੰ। ਇਹਨਾਂ ਨੂੰ ਕਹਿਣਾ ਅੱਜ ਫਰਿੱਜ ਫਰੁੱਜ ਭਰਾਵਾ ਸਮਾਨ ਦਾ।
ਉਹ ਚਲ ਗਿਆ ਜੀ, ਉਹ ਚਲ ਗਿਆ, ਉਹ ਚਲ ਗਿਆ, ਉਹ ਚਲ ਗਿਆ। ਇਹ ਤਾਂ ਟਰਾਲੀ ਆ, ਇਹ ਟਰਾਲੀਆਂ ਵਾਲਿਆਂ ਨੇ ਪਤਾ ਨਹੀਂ ਕਿੱਦਾਂ ਜਾਣਾ ਹੋਵੇ। ਟਰਾਲੀ ਵੀ ਆ ਗਈ ਆ ਸਾਡੀ। ਸੋ ਹੁਣ ਜਿਹੜੀਆਂ ਇੱਟਾਂ ਆ, ਪਹਿਲਾਂ ਜਿਹੜੀਆਂ ਅਸੀਂ ਵਾਪਸੀ ਕੀਤੀਆਂ, ਹਲਕੀ ਇੱਟ ਆ ਗਈ ਸੀਗੀ। ਪਹਿਲੀ ਇੱਟ ਵਾਪਸੀ ਕੀਤੀ, ਹੁਣ ਜਿਹੜੀ ਇੱਟ ਆਈ ਆ, ਹੁਣ ਦੇਖੋ ਕਿਹੋ ਜਿਹੀ ਹੋਣੀ ਆ। ਮੇਰਾ ਹੱਥ ਵੀ ਨਹੀਂ ਅੱਪੜਨਾ। ਤੇ ਹੁਣ ਇੱਟ ਜਿਹੜੀ ਲੈ ਕੇ ਆਏ ਆ, ਉਹ ਦੇਖਦੇ ਆ ਕਿੱਦਾਂ ਦੀ ਆ। ਤੇ ਮੈਂ ਵੀ ਘਰੇ ਸੀਗੀ, ਮੈਂ ਵੀ ਘਰੋਂ ਹੁਣ ਆਈ ਆ। ਸੋ ਵਿਕਰਮ ਹੁਣੀ ਤਾਂ ਚੱਲ ਗਏ।
ਆਹ ਤੇ ਕਹਿੰਦਾ ਮੇਰੀ ਵੀ ਖਿੱਚੋ।
ਆ ਮੇਰਾ ਬੁੱਗੂ।
ਮੇਰਾ ਬੁੱਗੂ। ਆ ਮੇਰਾ ਬੁੱਗੂ ਆ।
ਚੱਕੋ ਜੀ, ਆ ਗਿਆ ਬਿੱਲ ਸਾਹਿਬ ਜੀ।
ਦੋ ਬਿੱਲ? ਬਿੱਲ ਤਾਂ ਇੱਕ ਹੀ ਹੋਣਾ।
ਇੱਕ ਕੱਚਾ, ਇੱਕ ਪੱਕਾ, ਇੱਕ ਸਾਈਨ ਕਰ ਦੇਣਾ।
ਅੱਛਾ, ਏਦਾਂ ਹੁੰਦੀ ਆ।
ਵਾਹ ਜੀ ਵਾਹ।
ਪਹੁੰਚ ਜਮਾ ਕਰਨੀ, ਪਹੁੰਚ ਹੋ ਗਈ ਹੈ।
ਇਹ ਦੇਖ ਕਿੱਡਾ ਗੰਦਾ ਹੋਇਆ ਪਿਆ ਮੁੰਡਾ।
ਬਣਾਉਂਦਾ ਮਾਰਾ ਚੁੰਬੜਿਆ ਮੈਨੂੰ।
ਲੈ ਬਣਾਈਏ ਵੀਡੀਓ, ਲਿਆ ਦੇਖੀ। ਲੈ ਵੀ ਵੀਡੀਓ ਬਣਾਈਏ।
ਕਿੱਥੇ ਲੱਗਾ ਕਾਕੇ ਦੀ?
ਉਹ ਦੇਖੀ, ਦੇਖੀ ਭਰਾਵਾ, ਦੇਖੀ।
ਇੱਧਰ ਆ।
ਚੱਲ, ਚੱਲ, ਚੱਲ।
ਮੂੰਹ ਦੇ। ਮੂੰਹ ਦੇਖੋ ਇਹਦਾ।
ਏਦਾਂ ਚੁੰਬੜਦਾ ਭਲਾ ਮੈਨੂੰ ਇਹ।
ਔਖਾ ਹੀ ਹੈ।
ਉਹ ਗੰਦੇ ਹੱਥ ਲਾਉਂਦਾ ਮੁੰਡੇ ਨੂੰ।
ਮੈਨੂੰ ਤਾਂ ਰਾਮ ਜੀ ਆ।
ਮਨੂ, ਆਏ ਹਾਏ। ਆਏ ਹਾਏ।
ਲੋ ਜੀ, ਆ ਦੇਖੋ ਜੀ ਸਾਡਾ ਸੋਹਣਾ ਕਾਕਾ, ਸਾਡਾ ਨਿੰਨੂ ਮਿੰਨੂ, ਮੇਰਾ ਪੁੱਤ ਕਰਮਾਂ ਵਾਲਾ, ਸਾਡਾ ਪੁੱਤ ਕਰਮਾਂ ਵਾਲਾ ਪੁੱਤ, ਸਾਡਾ ਕਰਮਾਂ ਵਾਲਾ ਪੁੱਤ ਆ ਸਾਡਾ, ਇਹ ਕਰਮਾਂ ਵਾਲਾ ਮੁੰਡਾ ਸਾਡਾ, ਸੁੱਤਾ ਆ ਸਾਡਾ ਮੁੰਡਾ।
ਪਿਆ ਹੋਇਆ ਲੰਮਾ।
ਓਏ, ਆ ਵੀ ਸਾਡਾ ਮੁੰਡਾ ਕੰਮ ਵਾਲਾ ਚਟਾ ਬੱਚਾ। ਹਾਂਜੀ, ਨੰਨੂ ਕਹਿ ਫੇਰ ਦੁਬਾਰਾ ਜੋ ਕਹਿੰਦਾ ਸੀ ਉੱਥੇ। ਨੰਨੂ ਕਹਿ। ਓਏ, ਕਹਿ।
ਹਾਂਜੀ।
ਨੰਨੂ ਪਹਿਲਾਂ ਕਹਿ, ਪਾਪਾ ਮੇਰੀ ਕਹੀਂ। ਕਹੀਂ।
ਪਾਪਾ ਨਾ ਨਾ।
ਕਹਿ, ਕਹਿ ਪਾਪਾ ਮੇਰੀ ਜਾਨ, ਕਹਿ ਦੇ।
ਪਾਪਾ ਮੇਰੀ ਜਾਨ।
ਹਾਂਜੀ, ਲੋ ਜੀ, ਆ ਦੇਖੋ ਜੀ ਸਾਡੇ, ਅਸੀਂ ਤੁਹਾਨੂੰ ਆਪਣੇ ਘਰ ਦਾ ਪੂਰਾ ਦਿਖਾਉਂਦੇ ਹਾਂ, ਘਰ ਸਾਡਾ ਕਿੱਦਾਂ ਬਣਦਾ ਪਿਆ ਆ। ਸੋ ਤੁਸੀਂ ਦੇਖੋ, ਆ ਦੇਖੋ, ਇਹ ਹੈਗਾ ਸਾਡਾ ਇੱਕ ਕਮਰਾ ਆਹ ਵਾਲਾ, ਸਾਡਾ ਇੱਕ ਕਮਰਾ ਉਹ ਆ ਜੀ, ਉਹਦੇ ਨਾਲ ਸਾਡਾ ਹੈਗਾ ਬਾਥਰੂਮ ਅਟੈਚ, ਇਹਦੇ ਨਾਲ ਸਾਡਾ ਇੱਥੇ ਬਾਥਰੂਮ ਅਟੈਚ ਹੋ ਜਾਣਾ। ਇਹ ਸਾਡਾ ਕਮਰਾ ਹੈਗਾ 16 ਬਾਈ 13 ਦਾ, ਮਤਲਬ ਉੱਦਾਂ ਕਮਰੇ 12 ਬਾਈ 12 ਦੇ ਹੁੰਦੇ ਆ, ਕੋਈ ਕਮਰਾ 10 ਬਾਈ 10 ਦਾ ਕੋਈ। ਇਹ ਹੈਗਾ ਸਾਡਾ 16 ਬਾਈ 13, 12 ਦਾ, 13 ਦਾ ਕਮਰਾ। ਆ ਵੀ ਸੇਮ ਅੱਧੀ ਕਮਰਾ ਵੱਡਾ ਬਣਾਇਆ ਜੀ ਅਸੀਂ, ਇਹ ਦੋਨਾਂ ਨਾਲ ਬਾਥਰੂਮ ਅਟੈਚ ਕਰਾਂਗੇ। ਉਸ ਤੋਂ ਬਾਅਦ ਆਹ ਸਾਡੀ ਸਾਰੀ ਲੋਬੀ ਆ ਜਾਣੀ ਆ ਜੀ, ਜਿੰਨੀ ਹੈਗੀ ਇਹ ਸਾਰੀ ਸਾਡੀ ਲੋਬੀ ਉਹ ਤਿੱਕਰ। ਉੱਥੇ ਸਾਡੀ ਪੌੜੀ ਵੀ ਤਾਂ ਚੜ੍ਹ ਸਕਦੀ ਵਧੀਆ ਵਾਲੀ, ਅੰਦਰੋਂ ਅੰਦਰ ਪੌੜੀ ਵੀ ਅੰਦਰ ਦੀ ਚਾੜ੍ਹੀ ਆ, ਠੀਕ ਆ ਜੀ। ਉਹ ਸਾਡੀ ਉੱਧਰ ਕਿਚਨ ਆ ਜਾਣੀ ਆ ਜੀ। ਇਹ ਸਾਡੀ ਕਿਚਨ ਤੋਂ ਬਾਅਦ ਸਾਡਾ ਇੱਕ ਆਹੀ ਰੂਮ ਆ ਜਾਣਾ ਇੱਧਰ ਜੀ। ਤੇ ਤੁਸੀਂ ਸਾਡਾ ਘਰ ਦੇਖੋ, ਅਸੀਂ ਕਿਵੇਂ ਬਣਾਇਆ ਆ। ਬਾਕੀ ਸਾਨੂੰ ਸੁਜੈਸਟ ਵੀ ਕਰੋ, ਕੋਈ ਸਾਡੇ ਕਮੀ ਪੇਸ਼ੀ ਆ, ਤੁਸੀਂ ਦੱਸ ਸਕਦੇ ਹੋ। ਜਿੱਥੇ ਤੁਹਾਨੂੰ ਲੱਗਦਾ ਘੱਟ ਆ, ਉੱਥੇ ਸਾਨੂੰ ਦੱਸੋ ਤੁਸੀਂ। ਜਿੱਥੇ ਤੁਹਾਨੂੰ ਲੱਗਦਾ ਇੱਟ ਘੱਟ ਲੱਗੀ, ਉੱਥੇ ਜ਼ਿਆਦਾ ਲਾਵਾਂਗੇ। ਹਾਂਜੀ, ਆਹ ਸਾਡੇ ਜੀ ਮਿਸਤਰੀ ਸਾਹਿਬ ਆ ਜੀ। ਤੁਸੀਂ ਠੇਕਾ ਦੇ ਸਕਦੇ ਮਿਸਤਰੀ ਸਾਹਿਬ ਨੂੰ, ਕਿਸੇ ਨੇ ਘਰ ਬਣਾਉਣਾ, ਕੋਠਾ ਬਣਾਉਣਾ, ਲੈਟਰਿਨ, ਬਾਥਰੂਮ, ਕੁਛ ਵੀ ਬਣਾਉਣਾ ਹੋਵੇ, ਮਿਸਤਰੀ ਸਾਹਿਬ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਮੈਂ ਤੁਹਾਨੂੰ ਦੇ ਦੂੰਗਾ ਜੀ। ਸਹੀ ਨਹੀਂ ਭਾਜੀ?
ਹਾਂਜੀ, ਆਹ ਬੰਦੇ ਦਾ ਸੁਨੇਹਾ ਕੋਈ ਬਿਹਾਰ ਚ ਪਹੁੰਚਣਾ
ਹਾਂ, ਕੋਈ ਸੁਨੇਹਾ ਦੇਣਾ ਹੋਵੇ ਬਿਹਾਰ ਚ।
ਬੋਲੋ।
बिहार के लिए खुशखबरी, दीपावली का हार्दिक शुभकामना।
ਹਾਂ। ਵਾਹ ਜੀ ਵਾਹ, ਹਾਂ।
वालों को भी बोल दो, बीवी बच्चों को।
ਸਭ ਕੋ ਹਾਂ, ਦੀਵਾਲੀ ਦੀਆਂ।
के लिए हार्दिक शुभकामना। दीपावली का एवं छठ पूजा का।
ਹਾਂ, ਸਭ ਨੂੰ ਮੁਬਾਰਕਾਂ ਬਹੁਤ ਬਹੁਤ।
और कुछ
ਤੇ ਉਹ ਕੋਰੀਅਰ ਕਰਾਣਾ ਕੁਛ। ਆਪਣੀ ਆਈਡੀ ਹੈ ਉਸਤਾਦ, ਦੇ ਦੀਂ ਘਰਦਿਆਂ ਨੂੰ, ਦੇਖ ਜਾਣ ਉਹਨਾਂ ਨੂੰ, ਵੀਡੀਓ ਦੇਖ ਜਾਣ ਸਾਰੀ। ਹਾਂ, ਲੋ ਜੀ, ਇੱਟਾਂ ਵਾਲੇ ਬੰਦੇ ਲੱਗੇ ਆ, ਦੇਖੋ ਇੱਟਾਂ ਸਿੱਟਣ। ਹਾਂਜੀ, ਕੈਮ ਹੋ? ਹੈਂ, ਬਹੁਤ ਯਾਰ ਮਿਹਨਤ ਕਰਦੇ ਤੁਸੀਂ ਬੰਦੇ ਹੋ, ਸਾਰੇ ਬੰਦੇ ਮਿਹਨਤੀ ਆ ਯਾਰ। ਲੋ ਵੀ ਆਹ ਆਪਣੀ ਇੱਟ, ਆਹ ਆਪਣੀ ਇੱਟ ਆ, ਟੌਪ ਦੀ ਇੱਟ KCK। ਹਾਂਜੀ, ਕੀ ਹੋਇਆ? ਹਾਂਜੀ, ਹਾਂਜੀ।
ਕੰਨ ਕਰ।
ਵਲੌਗ ਮੈਂ ਬਣਾਉਣਾ ਸਾਰਾ ਅੱਜ।
ਕੰਨ ਕਰ।
ਉਹ ਮੱਖੀ ਬਹਿੰਦੀ ਮੁੰਡੇ ਤੇ ਉਹਦੇ। ਆ ਲੋ ਜੀ, ਇੱਧਰ ਗਟਕਾ ਪੈ ਗਿਆ ਦੇਖੋ ਨੀਹਾਂ 'ਚ। ਉੱਧਰ ਉੱਤੋਂ ਦੀ ਭਾਈ, ਉੱਪਰ ਦੀ ਭਾਈ, ਇਹ ਕੀ ਪਾਉਂਦੇ, ਸੀਮਟ ਕੀ ਕਹਿੰਦੇ?
ਇਹ ਸੀਮਟ ਹੈ ਜੀ, ਸੁੱਕਾ ਰਲਿਆ ਹੋਇਆ ਜੀ।
ਸੁੱਕਾ ਰਲਿਆ ਸੀਮਟ। ਕੰਮ ਮਿਸਤਰੀ ਸਾਹਿਬ ਲਾਗੇ ਬਹਿ ਕੇ ਕਰਾਉਂਦੇ ਸਾਰਾ। ਹਾਂ, ਕੰਮ ਸਾਰਾ ਦੁਰਮਟ ਨਾਲ ਵੀ ਪਹਿਲਾਂ ਉਹਨੂੰ ਕੁੱਟਦੇ ਆ ਸਭ ਜਗ੍ਹਾ ਨੂੰ, ਫਿਰ ਉਸ ਤੋਂ ਬਾਅਦ ਪ੍ਰੋਪਰ ਤਰੀਕੇ ਨਾਲ ਸਾਰਾ ਕੰਮ। ਉਹ ਕੀ ਚਲਾਉਣਾ, ਉਹਦਾ ਕੀ ਚਲਵਾਉਂਦਾ ਕਿਤੇ, ਕਿੱਡੀ ਕੁ ਗੱਲ ਆ। ਆਪਣੀ ਹੁਣ ਇਸ ਤੋਂ ਬਾਅਦ ਭਰਤੀ ਪੈਣੀ। ਮਿਸਤਰੀ ਸਾਹਿਬ, ਦੱਸ ਦਿਓ ਮਾੜਾ ਜਿਹਾ।
ਬਸ ਭਰਤੀ ਪੈਣੀ।
ਇਸ ਤੋਂ ਬਾਅਦ ਭਰਤੀ ਪੈਣੀ?
ਟਾਈ ਬੀਮ।
ਟਾਈ ਬੀਮ ਤੋਂ ਬਾਅਦ ਭਰਤੀ। ਟਾਈ ਬੀਮ ਅੱਜ, ਕੱਲ੍ਹ ਨੂੰ ਭਰੋਂਗੇ?
ਨਹੀਂ, ਕੱਲ੍ਹ ਨਹੀਂ, ਪਰਸੋਂ।
ਪਰਸੋਂ ਨੂੰ ਟਾਈ ਬੀਮ ਭਰ ਹੋ ਜਾਣੀ, ਉਸ ਤੋਂ ਬਾਅਦ ਭਰਤੀ ਪੈ ਜਾਣੀ। ਉਸ ਤੋਂ ਬਾਅਦ ਭਰਤੀ ਪਵਾਵਾਂਗੇ, ਭਰਤੀ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਪੂਰਾ ਪ੍ਰੋਪਰ ਕਮਰਿਆਂ ਦਾ।
ਤੇਰੀ ਪਟਾਸ ਦਾ ਪਤਾ ਕਰਿਆ ਆਂਦਾ।
ਹਾਂ, ਭਾਜੀ ਹੁਣਾਂ ਦੇ ਬੱਚੇ ਦੀ ਜਿਹੜੀ ਪਟਾਸ ਸੀਗੀ, ਉਹਨੂੰ ਚਾਹੀਦੀ ਹੈ ਜੀ, ਉਹਦਾ ਵੀ ਪਤਾ ਕਰ ਆਏ ਆ।
ਪਤਾ ਕਰਿਆ।
ਉਹ ਵੀ ਅਸੀਂ ਬਣਾ ਦੇਣੀ ਅੱਜ ਕੱਲ੍ਹ ਚ, ਪੱਕਾ ਹੀ ਹੈ ਕੰਮ ਉਹ ਵੀ।
ਹਾਂ, ਮੁੰਡੇ ਨੂੰ ਦੱਸ ਦੇ ਬਣ ਜਾਣੀ।
ਹਾਂ, ਵਧੀਆ ਬਣਾ ਕੇ ਦੇਵਾਂਗੇ, ਵਧੀਆ ਵਾਲੀ ਪਟਾਸ।
ਉਹ ਕਹਿੰਦਾ ਕਿ ਪਟਾਸ ਬਣਾਉਣੀ ਕਹਿੰਦਾ।
ਹਾਂ।
ਹਾਂਜੀ, ਉਹ।
ਹਾਂ, ਠੱਕ ਜੀ ਵੱਜਦਾ। ਪਈ ਹੁੰਦੀ ਸੀ ਮੇਰੇ ਤੋਂ ਘਰੇ, ਹੁਣ ਪਤਾ ਨਹੀਂ ਕਿੱਥੇ ਗਈ।
ਉਹ ਅੱਜ ਨਗਰ ਕੀਰਤਨ ਸੀ, ਕਹਿੰਦੇ ਬਣਾਉਣੀ ਆ।
ਹਾਂ, ਆਪਾਂ ਆਪ ਹੀ ਬਣਾ ਲੈਣੀ ਉਹ। ਕੋਈ ਉਹਦੀ ਵੱਡੀ ਪੈਪ ਨਹੀਂ ਸਾਨੂੰ ਮਿਲਿਆ, ਉਹ ਵੀ ਮਿਲ ਜਾਣਾ ਵਾ।
ਗਏ ਅਸੀਂ, ਪੁੱਛਿਆ ਨਹੀਂ ਸੀ ਉਹਦਾ।
ਹਾਂ।
ਅਸੀਂ ਲੱਗੇ ਆਂ ਜੀ ਬਾਬੇ ਦੇ ਨਾਂ ਦੀਆਂ ਪੰਜ ਇੱਟਾਂ ਕੱਢਣ। ਘਰੇ ਲੈ ਕੇ ਜਾਣੀਆਂ?
ਇੱਥੇ ਰੱਖ ਲਓ ਭਾਵੇਂ ਇੱਕ ਸਾਈਡ ਤੇ। ਇੱਥੇ ਰੱਖ ਲਓ ਭਾਵੇਂ ਇੱਕ ਸਾਈਡ। ਰੱਖ।
ਅੰਕਲ ਹਿੰਦੀ ਬੋਲਦੇ ਸੀ ਨਾ? ਤੁਸੀਂ ਹਿੰਦੀ ਬੋਲਦੇ ਸੀ ਨਾ?
ਨਹੀਂ, ਇਹਨਾਂ ਨੇ ਫਿਰ ਇਹਨਾਂ ਵਾਸਤੇ ਬੋਲਣੀ ਪੈਂਦੀ ਆ।
ਹਾਂ, ਅੰਕਲ ਬੋਲੇ ਮਾੜੀ ਜਿਹੀ।
ਇਹ ਭਾਈ, ਆਪਣੇ ਮੈਂ ਡੱਕ ਲਿਆ ਮਾਲ।
ਭਾਈ ਦੀ ਵੀ ਬਣਾ ਵੀਡੀਓ।
ਆ ਲੋ, ਹੈਲੋ।
ਭਾਈ ਕਰਦੇ ਬੰਦ।
ਬੇਗਰਾਂ ਨੇ ਤਾਂ ਲੱਗਦਾ ਉਹਨਾਂ ਦਾ ਕਚਰਾ ਹੀ ਸਾਰਾ ਥੱਲੇ ਡੇ ਦੇਣਾ।
ਮੈਨੂੰ ਲੱਗਦਾ ਇਹਨੇ ਭਾਰਤੀ ਦੂਜੇ ਖੈਂ ਚ ਪਵਾ ਦੇਣੀ ਆ ਕੇ ਰੋਡ ਅਗਲੇ ਮੁੜ ਕੇ ਦੂਜੇ ਟਰੈਲੀ ਤੇ
ਹੱਸੋ ਹੱਸ ਪਿਆ।
ਹਾਸਾ ਪਿਆ।
ਵੀ ਟਰੈਲੀ ਉਧਰੋਂ ਸਟਾਉਣੀ ਇੱਧਰ ਕਰ ਦਿੱਤੀ।
ਕਹਿੰਦਾ ਹਾਸਾ ਹਾਸਾ ਪਿਆ।
ਕਿੱਥੇ ਰੱਖਣੀ ਹੈ?
ਦੂਜਾ ਫੋਨ ਕਿੱਥੇ?
ਇੱਧਰ ਆ ਪਿਆ।
ਮੈਂ ਕਹਿੰਦੀ ਕਿੱਥੇ ਰੱਖਣੀ ਤੂੰ ਮੈਂ ਤੂੰ ਚੱਕੀ ਆ
ਰੀਲ ਪਾ ਦੇ। ਰੱਖ ਦੇ।
ਤੂੰ ਚੱਕਣਾ ਤੇ
ਪੰਜ।
ਜੈ ਬਾਬੇ ਦੀ।
ਬਾਬਿਆਂ ਦਾ ਨਾਮ ਇਹ ਤੋਂ ਉੱਤੇ ਸਾਡਾ ਕਣਕ ਬਰਕਤ ਪਾ ਤੋਹਾ ਵੇਲਾ ਵਾਧੂ ਆਵੇ।
ਇਹ ਘਰੇ ਲੈ ਜਾਂਗੇ। ਕੋਈ ਜਗ੍ਹਾ ਬਣਾਉਣੀ ਨਾ ਬਾਬਾ ਜੀ ਦੀ, ਇੱਥੇ ਲਾ ਦਾਂਗੇ ਇੱਟਾਂ ਵਾਲੀ।
ਇਹ ਅੱਜ ਜਿਹੜੀਆਂ ਇੱਟਾਂ ਆਈਆਂ ਉਹਨਾਂ ਚ ਆਪਾਂ ਇੱਟਾਂ ਕੱਢ ਰਹੀਆਂ ਬਾਬਾ ਜੀ ਦੀਆਂ।
ਜੈ
ਚਲੋ ਜੀ। ਕੀ ਜੈ ਮਾਤਾ ਕਰੋ ਤੂੰ ਵੀ?
ਗਲਤੀ ਹੈ ਬਾਬਾ
ਜਾ ਕਰਿਆ।
ਚਲੋ ਮਾਤਾ ਪਾਣੀ ਇੱਥੇ ਤੇ ਚਾਹ ਚੰਦੇ ਨੇ ਪਾਣੀ।
ਕਹਿੰਦਾ ਮੈਂ ਵੀ ਜੈ ਮਾਤਾ ਕਰੂੰ।
ਆ ਲੈ।
ਮਨ ਚਾ ਕਰਿਆ। ਉਹਨੇ ਵੀ ਜੈ ਮਾਤਾ ਕਰਨੀ।
ਕੱਲ ਵੇ ਵੀ ਕੱਲ ਵੇ।
ਉਹਦਾ ਹੱਥ ਹੀ ਨਹੀਂ ਅੱਪੜਨਾ।
ਮੰਮੀ ਨੂੰ ਕਹੋ। ਪਾਣੀ ਦੇ
ਪਾਪਾ ਪਤਾ ਨੀ।
ਬੰਦੇ ਵੀ ਬੰਦੇ ਆਏ।
ਜਾ ਉਹਨੂੰ ਕਰਾ ਲਿਓ।
ਬਾਬਾ ਪਤਾ ਨੀ ਲੱਗਦਾ। ਬੋਲਦਾ ਕਿੱਦਾਂ ਹੈ? ਬੋਲਦਾ ਕਿੱਦਾਂ?
ਨਹੀਂ।
ਮੈਂ ਮਾੜਾ ਜਿਹਾ ਕੋਲੀ ਕਰਾਂ ਨਾ।
ਭਾਈ ਚਾਹ ਕਰ ਲਈ।
ਚਾਹ ਹੋ ਗਈ ਤਾਂ ਭਾਗ ਤੇ 3 ਵਜੇ, ਅਜੇ 2 ਵਜੇ ਆ, 3 ਵਜੇ ਖਾ ਲੈਣਾ।
ਕਿੰਨੇ ਆ ਬੋਰੇ?
ਬੋਰੇ ਤਾਂ 30 ਆ।
ਆ ਲੈ, ਅੱਛਾ।
ਕਿੰਨੇ ਕੇ 10 ਚੱਲ ਚੱਲੇ ਆ।
ਤਿੰਨ।
ਗਲਤੀ ਕਿਤੇ ਦੋ ਚਾਰ ਉੱਤੇ ਰਖਾ ਦੇਣੇ ਆ ਦੋ ਵਾਰ।
ਮੈਂ ਕਹਿ ਨਹੀਂ ਲੱਗਾ ਸੀਗਾ। ਆਪਾਂ ਰੇੜੀ ਲੈ ਰੇੜੀ ਤੇ ਚਾਰ ਬੋਰੇ ਲੈ ਜਾਂਗੇ।
ਚਲੋ ਰੇੜੀ ਨਾਲ ਚਾਰ ਤਾਂ ਨਹੀਂ ਲੱਗਣਾ, ਦੋ ਲੈ ਜਾਂਗੇ।
ਦੋ ਹੀ ਰੱਖਣੇ?
ਹੂੰ, ਇੱਕ ਪਿਆ, ਇੱਕ ਹੀ ਖੜਨੇ ਪੈਣਾ ਆ।
ਇੱਕ ਹੀ ਲੈ ਕੇ ਜਾਣਾ?
ਆਹ ਫੇਰ ਦੁਬਾਰਾ ਇੱਥੋਂ ਹੁਣ ਆਏ ਤੇ ਹੁਣ ਕਿਹੜਾ ਜ਼ਿਆਦਾ ਉੱਥੇ ਸਿੱਟੇ ਹੁੰਦੇ ਤਾਂ ਵੱਖਰੀ ਗੱਲ ਸੀ।
ਵਧੀਆ ਪਰਚੇ ਲਗਾ ਲਏ ਭਾਜੀ।
ਹਾਂਜੀ।
ਫਿਰ ਉੱਥੇ ਨਹੀਂ ਲਾ ਗਿਆ ਆ।
ਮੈਂ ਕਿਹਾ ਪਤਾ ਨਹੀਂ ਕਿਹਦੀ ਆਵਾਜ਼ ਆ ਰਹੀ ਆ ਬਾਹਰ, ਮੈਨੂੰ ਤਾਂ ਪਤਾ ਹੀ ਨਹੀਂ।
ਦੀਦੀ ਤਾਕੀ ਬੈਠੋ ਕਿਚਨ ਦੀ।
ਅੱਛਾ। ਅੰਦਰ ਕੀਤੀ ਹੋਈ ਸਫਾਈ।
ਪੈਪ ਤੇ ਉੱਥੇ ਕਿਹੜੇ ਦੇਖਣਾ ਪੈਣਾ ਭੁੱਖ ਪੈਪ ਜਿਹੜਾ ਕਹਿੰਦੇ ਬਾਜੂ ਤੇ ਚੱਕ ਕੇ।
ਬਾਜੂ ਦਾ।
ਅੱਡੇ ਨੂੰ ਸਹੀ ਜਾਂਦਾ ਉਹ।
ਦੇਖੋ, ਇੱਟਾਂ ਵਾਲਿਆਂ ਦਾ ਫੋਨ ਆਇਆ ਸੀ।
ਕੀ ਕਹਿੰਦੇ?
ਉਹ ਕਹਿੰਦੇ ਇੱਟਾਂ ਆਣ ਕੇ ਸਿਲੈਕਟ ਕਰ ਜੋ।
ਅੱਛਾ, ਕੋਈ ਨਾ ਕਰ ਦਿੰਦੇ ਉਹ ਭੱਠੇ ਨੂੰ ਆਹੀ ਲੱਗੇ ਭਾਜੀ।
ਆਰਾਮ ਤੇ ਫਿਰ ਚੱਕ ਕੇ ਦੇਖ ਓਏ।
ਉਹ ਵੀ ਦੇਖਣਾ ਵੀ ਦੇਖਣਾ ਉਹ ਤਾਂ ਹੁਣ ਤੁਹਾਨੂੰ ਦਿਖਾਈਏ ਜਿਹੜੀਆਂ ਹੁੰਦੀਆਂ ਦੂਜੀਆਂ ਭਾਜੀ, ਜਿਹੜੀਆਂ ਮੰਗਾਈਆਂ ਆ ਆਪਾਂ।
ਅੱਛਾ ਅੱਛਾ।
ਉਹ ਦੂਜੇ ਭੱਠੇ ਉਹਨਾਂ ਦਾ ਯਾਰ, ਇਹਨੇ ਕੱਟ ਭੇਜੀਆਂ ਸੀ।
ਠੀਕ ਹੈ, ਠੀਕ ਹੈ।
ਮੱਕੜ ਦਾ ਫੋਨ ਕਰਾਇਆ ਨਾ।
ਅੱਛਾ ਜੀ।
ਆਹੋ।
ਹਾਂ, ਮੱਕੜ ਮੱਕੜ ਏਦੀ ਗੱਲ ਕਰਦੇ ਸੀ।
ਮੱਕੜ ਨੂੰ ਫੋਨ ਕਰਾਇਆ ਸਿੱਧੇ ਭੱਠੇ ਵਾਲੇ।
ਇਹਨੂੰ ਬੜਾ ਔਖਾ ਮੈਂ ਸਮਝਾਇਆ ਆ, ਇੰਨਾ ਕੁ ਜ਼ਿਆਦਾ ਇਹ ਨਾ ਮਤਲਬ ਕਹਿੰਦਾ ਕਿ ਮੈਂ ਪਾਪਾ ਦੇ ਕੋਲ ਜਾਣਾ, ਪਾਪਾ ਦੇ ਕੋਲ ਜਾਣਾ, ਪਾਪਾ ਕੋਲ ਜਾਣਾ। ਬੜਾ ਔਖਾ ਇਹਨੂੰ ਮੈਂ ਲੈ ਕੇ ਆਈ ਆ ਬਹੁਤ ਹੀ ਪਿਆਰ ਦੇ ਨਾਲ। ਅੱਧਾ ਘੰਟਾ ਹੋ ਗਿਆ ਰੋਂਦੇ ਨੂੰ। ਮੈਂ ਕਿਹਾ ਚੱਲ ਆਇਆ ਤੈਨੂੰ ਦਾਦੀ ਦੇ ਕੋਲ ਲੈ ਕੇ ਚੱਲਦੀ ਆ। ਕਹਿੰਦਾ ਨਾ, ਮੈਂ ਦਾਦੀ ਦੇ ਕੋਲ ਵੀ ਨਹੀਂ ਜਾਣਾ। ਕਹਿੰਦਾ ਮੈਂ ਦਾਦੀ ਕੋਲ ਵੀ ਨਹੀਂ ਜਾਣਾ। ਉਹਦੇ ਆ ਗਿਆ ਵਾਪਸੀ, ਉਹਦੇ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕੀ ਹੋਇਆ ਹੁਣ ਹੈ? ਆਹ ਦੇਖੋ ਲੱਗਿਆ ਇਹ। ਕਿੰਨੇ ਕਿੱਥੇ ਆ? ਚਲੋ ਅੱਜ ਦਾਦੀ ਕੋ ਚੱਲੀਏ। ਅਰੇ ਕਹਿੰਦਾ ਉਹ ਦਾਦੀ ਬੈਠੇ, ਉਹ ਦਾਦੀ ਬੈਠੇ, ਮੈਂ ਚੱਲ। ਮੈਂ ਕਿਹਾ ਜਾ ਭੱਜ ਕੇ ਚੱਲ ਜਾ ਫਿਰ ਦਾਦੀ ਕੋ। ਹਾਂ, ਬੈਠੇ ਹੋਏ ਆਰਾਮ ਨਾਲ। ਆ ਜਾਓ। ਹੈ ਨਹੀਂ ਦੇਖਣੀ। ਹਾਏ ਰੱਬਾ, ਏ ਏ ਮੈਨੂੰ ਅੱਧਾ ਘੰਟਾ ਹੋ ਗਿਆ ਤੰਗ ਕੀਤੇ ਨੂੰ।
ਉਹ ਲੈ ਕੇ ਨਹੀਂ ਗਿਆ ਨਾਲ? ਲੈ ਗਿਆ ਸੀ ਤਾਂ ਪਹਿਲਾਂ ਤਾਂ।
ਨਾ ਆ।
ਪਹਿਲਾਂ ਤਾਂ ਲੈ ਕੇ ਗਿਆ ਸੀ ਉਹ।
ਹਾਂ, ਦੇਖੋ ਦਾਦੀ ਕਿੱਥੇ ਬੈਠੇ ਨਾ ਕਾਕੇ ਨੂੰ ਲੈ ਕੇ। ਦੱਸਿਆ ਹੀ ਨਹੀਂ ਸਾਨੂੰ। ਪੁੱਛੋ ਤੂੰ ਕਿ ਦਾਦੀ ਸਾਨੂੰ ਦੱਸਿਆ ਨਹੀਂ।
ਇਹ ਗਾਲਾਂ ਕੱਢਦਾ।
ਤੂੰ ਕਿ ਦਾਦੀ ਸਾਨੂੰ ਦੱਸਿਆ ਨਹੀਂ।
ਗਾਲ ਸੁਣੀ?
ਨਾ ਆ।
ਪੁੱਛ।
ਹਾਂਜੀ ਜੀ, ਸਾਡਾ ਮਨਵੀਰ ਜਿਹੜਾ ਆ ਬਹੁਤ ਹੀ ਰਿਲੈਕਸ ਹੋ ਕੇ ਆਰਾਮ ਨਾਲ ਸੁੱਤਾ ਹੋਇਆ। ਇਹ ਜਿਹੜਾ ਭੇਡੂ ਸਾਡਾ ਸੌਂਦਾ ਨਹੀਂ ਆ। ਆਹ ਦੇਖੋ ਸਾਡਾ ਸਨਵੀਰ। ਸਨਵੀਰ ਦੇ ਨਾ ਥੋੜ੍ਹੇ ਦਾਣੇ ਦਾਣੇ ਜਿਹੇ ਹੋਣ ਲੱਗ ਗਏ ਆ, ਕਿਉਂਕਿ ਉੱਧਰ ਜਾਂਦਾ ਨਾ, ਇਸ ਕਰਕੇ। ਦੇਖੋ ਪੈਰ ਕਿਊਟੀ ਕਿਊਟੀ। ਸੋ ਅਸੀਂ ਫ੍ਰੀ ਆ ਇਸ ਟਾਈਮ ਤੇ ਮੰਮਾ ਅੰਦਰ ਰੈਸਟ ਕਰਦੇ ਪਿਆ, ਲੰਮੇ ਪੈ ਗਿਆ, ਕਿਉਂਕਿ ਮੈਨੂੰ ਰਾਤ ਦਾ ਬੁਖਾਰ ਹੋਇਆ ਪਿਆ। ਤੇ ਫਿਰ ਵੀ ਚਲੋ ਭੱਜ ਦੌੜ ਕਰ ਲਈਦੀ ਆ। ਤੇ ਮੰਮਾ ਸਵੇਰ ਦੇ ਵਿਲਕੰਦੇ ਉਹ ਵੀ, ਤੇ ਉਹ ਵੀ ਨਹੀਂ ਠੀਕ ਹੈਗੇ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਕਿਉਂਕਿ ਤੁਹਾਨੂੰ ਪਤਾ ਆਉਣਾ ਜਾਣਾ ਆਉਣਾ ਜਾਣਾ ਬਹੁਤ ਔਖਾ ਆ ਤੇ ਫਿਰ ਘਰ ਦਾ ਵੀ ਦੇਖਣਾ ਫਿਰ ਕਾਫੀ ਔਖਾ ਹੋ ਜਾਂਦਾ। ਇੱਕ ਨਿਆਣੇ ਸੰਭਾਲਣੇ ਬੜੇ ਔਖੇ ਆ। ਆਹ ਸਾਡਾ ਭਿੱਡੂ ਸੁੱਤਾ, ਹੁਣ ਇਹਨੇ ਸੌ ਜਾਣਾ ਆ ਤੇ ਇਹ ਸਵੇਰ ਨੂੰ ਇਹਨੇ ਉੱਠ ਜਾਣਾ। ਰਾਤ ਨੂੰ ਇਹਨੇ ਉੱਠ ਜਾਣਾ ਆ, ਸਵੇਰ ਨੂੰ ਇਹਨੇ ਫੇਰ ਸੌ ਜਾਣਾ। ਆਪਣੀ ਨੀਂਦ ਪੂਰੀ ਕਰ ਲੈਂਦਾ, ਦੂਜੇ ਦੀ ਨੀਂਦ ਪੂਰੀ ਨਹੀਂ ਕਰਨ ਦਿੰਦਾ, ਇਹੋ ਜਿਹਾ ਆ। ਮਨਵੀਰ, ਤੂੰ ਕੁਛ ਕਹਿਣਾ ਚਾਹੁੰਦਾ? ਕਹਿ ਦੋ, ਬੋਲੋ। ਇਹ ਸਾਡਾ ਖੜੂਸ ਮੁੰਡਾ ਆ। ਇਹ ਸਾਡਾ ਕਿਸੇ ਨੂੰ ਮੁੰਡਾ ਬੁਲਾਉਂਦਾ ਨਹੀਂ ਆ, ਸਾਰਿਆਂ ਨਾਲ ਲੜਦਾ ਰਹਿੰਦਾ। ਸੋ ਵਿਕਰਮ ਹੁਣੀ ਗਏ ਹੋਏ ਆ ਮਾੜਾ ਜਿਹਾ ਇੱਧਰ ਨੂੰ ਭੋਗਪੁਰ ਨੂੰ, ਸਮਾਨ ਜਿਹਾ ਥੋੜ੍ਹਾ ਲੈਣ ਜਾਣਾ ਸੀਗਾ ਤੇ ਅਸੀਂ ਹੁਣ ਬੈਠੇ ਹੋਏ ਆ ਆਰਾਮ ਦੇ ਨਾਲ ਕਾਕਾ ਜੀ ਨੂੰ ਚੱਕ ਕੇ। ਸੋ ਮੰਮਾ ਅੰਦਰ ਲੰਮੇ ਪਏ ਆ, ਦੇਖਦੇ ਆ ਜਾ ਕੇ। ਆਹ ਕਮਰੇ ਦੀ ਲਾਈਟ ਆ, ਇਹ ਬਹੁਤ ਹੀ ਸਲੋ ਚੱਲਦੀ ਪਈ ਆ ਤੇ ਅਸੀਂ ਹੁਣ ਚੱਲੇ ਮਾੜਾ ਬਾਹਰ ਨੂੰ। ਆਹ ਰੱਖ ਦਿੱਤਾ ਇੱਥੇ ਸਾਰਾ ਸਮਾਨ ਜਿਹੜਾ ਸੀਮੈਂਟ ਵਗੈਰਾ ਸੀਗਾ ਸਾਡਾ, ਕਹੀਆਂ, ਤਰਪਾਲ ਵਗੈਰਾ ਵਿਛਾ ਕੇ, ਇਹ ਵਿਛਾ ਕੇ ਫਿਰ ਅਸੀਂ ਇੱਥੇ ਰੱਖਿਆ ਸਾਰਾ ਸਮਾਨ। ਤੇ ਕਿਉਂਕਿ ਤੁਹਾਨੂੰ ਪਤਾ ਟੈਲਾਂ ਲੱਗੀਆਂ ਹੋਈਆਂ, ਇਸ ਕਰਕੇ ਟੈਲਾਂ ਨਾ ਕਿਤੇ ਖਰਾਬ ਹੋ ਜਾਣ। ਆਹ ਕਹੀਆਂ ਵਗੈਰਾ ਜਿਹੜੀਆਂ ਸੀਗੀਆਂ, ਸਾਰਾ ਸਮਾਨ ਮਿਸਤਰੀਆਂ ਦਾ ਇੱਧਰ ਰੱਖ ਹੋ ਗਿਆ ਆ ਸੇਫਲੀ ਨਾ। ਪਹਿਲਾਂ ਬਹੁਤ ਉੱਥੇ ਔਖਾ ਸੀਗਾ ਨਾ, ਅਗਲਿਆਂ ਦੇ ਘਰੇ, ਵਿਚਾਰਿਆਂ ਦੇ ਘਰੇ ਬਾਰ-ਬਾਰ ਜਾਣਾ ਔਖਾ ਹੋ ਜਾਂਦਾ ਸੀਗਾ।
ਹੂੰ। ਹੂੰ।
ਤੇ ਹੁਣ ਇੱਥੇ ਸਮਾਨ ਰੱਖਿਆ ਹੋਇਆ ਸਾਰਾ ਹੀ। ਤੇ ਬਾਹਰ ਦੇਖ ਕੇ ਆਉਂਦੇ ਮਾੜਾ ਜਿਹਾ ਮਾਹੌਲ ਚਾਲ। ਬਾਹਰ ਤਾਂ ਸੁੰਨਾ ਜਿਹਾ ਲੱਗਦਾ ਨਾ, ਹਨਾ ਅੰਮਾ?
ਬਾਹਰ ਵਾਲੀ।
ਆਹ ਦੇਖੋ ਟੈਂਕੀ, ਟਾਂਕੀ ਟਾਂਕੀ। ਇੱਧਰ ਫਲਾਵਰ ਵਗੈਰਾ ਲੱਗਦੇ ਹੁੰਦੇ। ਇੱਥੇ ਮਨਵੀਰ ਨੂੰ ਇੱਕ ਫਲਾਵਰ ਤੋੜ ਕੇ ਦਿੱਤਾ ਮੈਂ,
ਹੂੰ।
ਮਸਾਂ ਹੀ ਅੱਧਾ ਘੰਟਾ ਹੋ ਗਿਆ ਰੋਂਦੇ ਨੂੰ, ਫਿਰ ਮੈਨੂੰ ਮਸਾਂ ਹੀ ਚੁੱਪ ਕਰਾਇਆ। ਕਹਿੰਦਾ ਪਾਪਾ ਨਾਲ ਜਾਣਾ, ਪਾਪਾ ਨਾਲ ਜਾਣਾ, ਪਾਪਾ ਨਾਲ ਜਾਣਾ।
ਹੂੰ।
ਚਲੋ ਜੀ, ਉਹ ਵੀ ਇੱਕ ਘਰ ਰੈਡੀ ਹੋ ਰਿਹਾ। ਉਹ ਦੇਖੋ, ਇਹਨਾਂ ਨੇ ਮਤਲਬ ਇਹਨਾਂ ਨੇ ਨਹੀਂ ਉਹ ਭਰਤੀ ਵਗੈਰਾ ਪਾਉਣੀ ਨਾ?
ਨਹੀਂ, ਇਹ ਤਾਂ ਬਗਲ ਹੀ ਕੀਤਾ।
ਅੱਛਾ।
ਗੇਟ ਲਾਉਣਾ ਉਹਨੇ ਫਿਰ ਬਗਲ ਕਰਕੇ।
ਅੱਛਾ, ਨਹੀਂ ਘਰ ਨਹੀਂ ਬਣਾਉਣਾ?
ਅਜੇ ਨਹੀਂ।
ਅੱਛਾ।
ਸਹੀ ਆ। ਮਤਲਬ ਹੁਣ ਰੈਡੀ ਹੋ ਗਿਆ ਨਾ ਸਾਰਾ।
ਘਰ ਤਾਂ ਉਧਰ ਨੂੰ ਬਣਦੇ।
ਫਿਰ ਇੱਥੇ ਤਾਂ ਸਬਜ਼ੀਆਂ ਸੁਬਜ਼ੀਆਂ।
ਬਣਾਉਣੇ ਹੀ ਆ ਇੱਕ ਦਿਨ ਨੂੰ।
ਆਹੋ, ਇਹ ਤਾਂ ਇੱਕ ਦਿਨ ਨੂੰ ਤਾਂ ਬਣ ਗਈ।
ਉਹ ਅੱਗੇ ਮਰਜ਼ੀ ਹੈ ਜਦੋਂ ਕਿਸੇ ਨੂੰ ਬਣਾਉਣੀ।
ਆ ਵੀ ਹੁਣ ਕੰਧਾਂ ਉੱਚੀਆਂ ਉੱਚੀਆਂ ਕਰ ਦਿੱਤੀਆਂ ਨਾ ਸਾਰੀਆਂ ਹੀ। ਸਹੀ ਆ।
ਨੀਆਂ ਭਰਤੀਆਂ।
ਹੁਣ ਇੱਥੇ ਭਰਤੀ ਭੁਰਤੀ ਨਹੀਂ ਪੈਣੀ।
ਉਹ ਅਗਲੀ ਨੇ ਪਾਉਣੀ, ਪਤਾ ਨਹੀਂ ਮੈਨੂੰ ਪਾਉਣੀ ਕਦੀ ਨਹੀਂ ਹਜੇ।
ਕਿਉਂਕਿ ਇਹ ਵੀ ਸਿਹਤ ਦੇ ਬਰਾਬਰ ਹੀ ਆ ਨਾ।
ਉਹਨੇ ਨਹੀਂ ਹਜੇ ਪਾਉਣੀ ਭਰਤੀ। ਉਹਨੇ ਜਦੋਂ ਬਣਾਉਣਾ ਉਦੋਂ ਹੀ ਪਾਉਣੀ।
ਹਾਂ।
ਉਹਨਾਂ ਚਿਰ ਇੱਦਾਂ ਹੀ ਰਹਿਣਾ।
ਚੱਲ ਸਹੀ। ਪਤਾ ਕੀ ਆ?
ਨਾਲੇ ਬੂਟੇ ਲੱਗੇ ਹੋਆ, ਜੇ ਪੱਟਣੇ ਹੁੰਦਾ ਵਾ ਫੇਰ ਪੱਟਣੇ।
ਤੁਹਾਨੂੰ ਮੈਂ ਦੱਸਦੀ ਆ। ਪਤਾ ਕੀ, ਲੋਕੀ ਪਹਿਲਾਂ ਇਹ ਕੰਮ ਕਰ ਲੈਂਦੇ ਆ, ਫਿਰ ਬਾਅਦ ਚੋਂ ਥੋੜੇ ਟਾਈਮ ਬਾਅਦ ਕਰ ਲੈਂਦੇ ਹਨਾ ਉਹ ਕੰਮ।
ਹਾਂ, ਏਦਾਂ ਇੱਕ ਯਕਦਮ ਨਹੀਂ।
ਯਕਦਮ ਨਹੀਂ ਉਹ।
ਆ ਸਾਰੇ ਨੀਆਂ ਧਰ ਕੇ ਛੱਡੇ ਹੋਆ ਸਾਰਿਆਂ ਨੇ।
ਨੀਆਂ ਧਰ ਕੇ ਲੋਕਾਂ ਨੇ ਛੱਡ ਦਿੱਤੀਆਂ ਆ, ਫਿਰ ਬਾਅਦ ਵਿੱਚ ਬਗਲ ਕਰਦੇ ਹੁੰਦੇ।
ਏਦਾਂ ਨੀਆਂ ਦੀ ਟੈਨਸ਼ਨ ਨਹੀਂ ਹੁੰਦੀ।
ਹੈਂ?
ਨੀਆਂ ਪਹਿਲਾਂ ਚੱਕ ਹੋ ਜਾਂਦੀਆਂ, ਥੋੜਾ ਜਿਹਾ ਸੌਖਾ ਹੋ ਜਾਂਦਾ ਫਿਰ ਮਗਰੋਂ ਮਕਾਨ ਚੱਕ।
ਹਾਂ, ਇਹ ਸਹੀ ਆ।
ਹੁਣ ਇੰਨੀ ਭਰਤੀ ਭਗਤ ਦੀ ਇੰਨੀ ਨੀ ਆ ਉਹਦੀ।
ਚਲੋ। ਅੱਛਾ, ਆਹੋ ਆਹੋ।
ਇੰਨੀ ਭਰਤੀ ਹੈ ਇਹਦੀ।
ਇੰਨੀ ਭਰਤੀ ਆ ਉਹਨਾਂ ਦੀ।
ਇਹ 'ਚ ਵੀ ਇੱਦਾਂ ਹੀ ਭਰਤੀ ਪੈਣੀ।
ਹਾਂ, ਇਹ ਵੀ ਉੱਚਾ ਬਣਾ ਲੈਣਗੇ।
ਹਾਂ, ਇਹ ਵੀ ਇੱਦਾਂ ਹੀ ਪੈਣੀ।
ਆ ਜਾਓ। ਅੱਜ ਅਸੀਂ ਪਤਾ ਨਹੀਂ ਕੀ ਬਣਾਉਣਾ ਹੈ, ਕਿਹੜੀ ਸਬਜ਼ੀ ਹੈਗੀ ਅਸੀਂ ਉਹ ਬਣਾ ਲੈਣੀ, ਕੱਲ੍ਹ ਨੂੰ ਅਸੀਂ ਚਨੇ ਬਣਾ ਲੈਣੇ ਆ, ਰਾਤ ਨੂੰ ਭੇ ਲੈਣੇ ਆ। ਮੈਨੂੰ ਲੱਗਦਾ ਫੋਨ ਆ ਰਿਹਾ। ਹਾਂ।
ਓਹੋ, ਇਹ ਸੱਟ ਲੱਗ ਗਈ ਮੈਨੂੰ ਤੇ।
ਆਹ ਸੱਟ।
ਹਾਏ, ਸੱਟ ਲੱਗ ਗਈ।
ਆਹ,
ਹਾਏ,
ਹੁਣ ਕੀ ਕਰੀਏ?
ਡਾਕਟਰ ਬੁਲਾਓ।
ਉਹ ਕੀ ਹੋਇਆ?
ਡਾਕਟਰ, ਡਾਕਟਰ ਪਾਓ।
ਕਿੰਨਾ ਹੈ? ਸੱਚੀ ਲੱਗ ਗਈ।
ਪਹਿਲਾਂ ਮੈਨੂੰ
ਹਾਏ, ਪਿੱਠੀ ਬਹੁਤ ਦਰਦ ਹੁੰਦਾ।
ਪਹਿਲਾਂ ਮੈਨੂੰ ਕਹਿੰਦਾ ਮੈਂ ਮੁੱਛਾਂ ਲਾਵਾਂ, ਮੁੱਛਾਂ ਲਾਉਣੀਆਂ ਕਹਿੰਦਾ। ਮੈਂ ਕਿਹਾ ਚੱਲ ਲਾ ਲਾ, ਮਗਰੋਂ ਪੱਟੀ ਕਰਕੇ ਪੈ ਗਿਆ। ਮੈਂ ਕਿਹਾ ਲਾ ਲਾ, ਤੂੰ ਬਹੁਤ ਕੁਛ ਕਰਨਾ। ਮੈਂ ਹੁਣ ਮੁੱਛਾਂ ਲਾਉਣੀਆਂ।
ਹਾਂ, ਨੋਣੀ ਹੈ।
ਕਿੱਦਾਂ ਲਾਈ ਦੀਆਂ? ਹੂੰ।